ਦੋਸਤੋ, ਦੁਨੀਆ ਦੀ ਸਭ ਤੋਂ ਮਹਿੰਗੀ ਮਠਿਆਈ, ਜਿਹਨੂੰ ਕਿ ਦੁਨੀਆ ਦੇ ਸਭ ਤੋਂ ਤਕੜੇ ਲੋਕ ਹੀ ਖਾਂਦੇ ਨੇ, ਜਿਨ੍ਹਾਂ ਕੋਲੇ ਜ਼ਿਆਦਾ ਪੈਸਾ ਗਾ ਜਾਂ ਫਿਲਮੀ ਐਕਟਰ, ਸੈਲੀਬ੍ਰਿਟੀਆਂ, ਉਦਾਂ ਦੇ ਲੋਕ ਖਾਂਦੇ ਨੇ ਇਸ ਮਠਿਆਈ ਨੂੰ। ਇਹ ਮਠਿਆਈ ਅੱਜ ਤੁਸੀਂ ਆਪਣੇ ਘਰੇ ਵੀ ਤਿਆਰ ਕਰ ਸਕਦੇ ਹੋ। ਕੀ ਨਾਮ ਆ ਇਹ ਦੁਨੀਆ ਦੀ ਸਭ ਤੋਂ ਮਹਿੰਗੀ ਮਠਿਆਈ ਦਾ? ਇਹ ਗੇਵਰ ਮਠਿਆਈ ਆ ਦੋਸਤੋ, ਇਸ ਨੂੰ ਗੇਵਰ ਕਹਿੰਦੇ ਆ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਜੋ ਕਿ ਹਰ ਇੱਕ ਭੈਣ ਭਰਾ ਆਪਣੇ ਘਰ ਦੇ ਵਿੱਚ ਲੋੜ ਅਨੁਸਾਰ ਇਸ ਮਠਿਆਈ ਨੂੰ ਤਿਆਰ ਕਰ ਸਕੇ। ਨਾਲੇ ਪੈਨ ਕਾਪੀ ਚੱਕ ਲਓ, ਵੀਡੀਓ ਨੂੰ ਸੇਵ ਕਰਕੇ ਰੱਖ ਲਓ, ਕਿਉਂਕਿ ਜੇਕਰ ਤੁਸੀਂ ਵੀ ਇਹ ਮਠਿਆਈ ਤਿਆਰ ਕਰਨੀ ਹੋਈ ਤਾਂ ਇਸ ਮਠਿਆਈ ਨੂੰ ਦੇਖ ਕੇ ਵੀ ਕਿਸ ਤਰ੍ਹਾਂ ਆਪਾਂ ਇਸ ਮਠਿਆਈ ਨੂੰ ਤਿਆਰ ਕਰਨਾ, ਕੀ ਕੀ ਚੀਜ਼ਾਂ ਦੀ ਲੋੜ ਪਊਗੀ, ਕਿਸ ਤਰੀਕੇ ਦੇ ਨਾਲ ਇਹ ਮਠਿਆਈ ਤਿਆਰ ਕੀਤੀ ਜਾਂਦੀ ਹੈ। ਕੋਈ ਬਾਹਲਾ ਸਮਾਂ ਨਹੀਂ ਲੱਗਦਾ ਇਸ ਮਠਿਆਈ ਤੇ। ਜਦੋਂ ਤੁਸੀਂ ਬਾਜ਼ਾਰ ਚੋਂ ਜਾਂ ਕਿਸੇ ਹੋਟਲ ਤੋਂ ਖਰੀਦਦੇ ਹੋ ਤਾਂ ਬਹੁਤ ਜ਼ਿਆਦਾ ਮਹਿੰਗੀ ਹੁੰਦੀ ਹੈ ਤੇ ਆਪਣਾ ਜੀ ਨਹੀਂ ਕਰਦਾ ਵੀ ਇਸ ਮਠਿਆਈ ਨੂੰ ਆਪਾਂ ਖਰੀਦ ਸਕੀਏ। ਤਾਂ ਦੋਸਤੋ, ਇਹ ਕਿਵੇਂ ਤਿਆਰ ਹੁੰਦੀ ਹੈ, ਆਓ ਆਪਾਂ ਸਾਰਾ ਨੁਕਤਾ ਦੱਸਦੇ ਹਾਂ ਤੁਹਾਨੂੰ। ਚੱਕ ਲੋ ਕੇਰਾਂ ਪੈਨ ਤੇ ਕਾਪੀ, ਕਰ ਲੋ ਕੱਲੀ ਕੱਲੀ ਚੀਜ਼ ਨੋਟ। ਮਠਿਆਈ ਬਣਾਉਣ ਤੋਂ ਪਹਿਲਾਂ ਦੋਸਤੋ ਤੁਸੀਂ ਤਿਆਰ ਕਰਨੀ ਹੈ ਚਾਸਨੀ। ਚਾਸਨੀ ਦੇ ਲਈ ਤੁਹਾਨੂੰ ਚਾਹੀਦੀ ਹੈ ਤਿੰਨ ਸੌ ਗ੍ਰਾਮ ਚੀਨੀ, ਉਸ ਦੇ ਵਿੱਚ ਦੋ ਸੌ ਐਮ ਐਲ ਪਾਉਣਾਗਾ ਪਾਣੀ। ਇਹ ਲੋਂਡੇ ਦੇ ਵਿੱਚ, ਕੜਾਈਏ ਦੇ ਵਿੱਚ ਚਾਸਨੀ ਤਿਆਰ ਕਰਨੀ ਆ ਦੋਸਤੋ। ਤੁਸੀਂ ਸਿਲੰਡਰ ਦਾ ਜਿਹੜਾ ਸੇਕ ਆ ਉਹ ਜ਼ਿਆਦਾ ਰੱਖਿਓ, ਚਾਰ ਪੰਜ ਮਿੰਟਾਂ ਦੇ ਵਿੱਚ ਹੀ ਇਹ ਚਾਸਨੀ ਤਿਆਰ ਹੋ ਜਾਣੀ ਆ। ਤਾਂ ਦੇਖੋ, ਜਦੋਂ ਆਪਾਂ ਪਾਣੀ ਪਾਤਾ, ਖੰਡ ਪਾਤੀ, ਤਾਂ ਉਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹੋ। ਤਾਂ ਉਦੋਂ ਬਾਅਦ ਪੰਜ ਕੁ ਬੂੰਦਾਂ ਕੇਵਰ ਵਾਟਰ ਦੀਆਂ ਪਾ ਦੇਣੀਆਂ ਨੇ, ਜਿਹਦੇ ਨਾਲ ਕੀ ਆ ਵੀ ਇਹਦਾ ਜਿਹੜਾ ਟੇਸਟ ਹੈਗਾ ਘੈਂਟ ਬਣ ਜਾਵੇਗਾ। ਤੇ ਦੋ ਤਿੰਨ ਕੁ ਇਲਾਇਚੀਆਂ ਦਾ ਕੁੱਟ ਕੇ ਪਾਊਡਰ ਬਣਾ ਕੇ ਉਹ ਪਾ ਦੇਣਾ ਵਿੱਚ ਦੋਸਤੋ। ਤਾਂ ਉਦੋਂ ਬਾਅਦ ਚਾਸਨੀ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹੋ। ਚਾਸਨੀ ਦੀ ਆਪਾਂ ਸਿਰਫ ਇੱਕ ਤਾਰ ਹੀ ਬਣਾਉਣੀ ਆ, ਜਿੱਦਾਂ ਕਿ ਤੁਹਾਨੂੰ ਦਿਖਾਊਂ ਮੈਂ ਅੱਗੇ। ਵੀਡੀਓ ਨੂੰ ਨਾਲੇ ਚੱਲਦੀ ਚੱਲਦੀ ਨੂੰ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਸ਼ੇਅਰ ਕਰ ਦਿਓ, ਹਰ ਇੱਕ ਭੈਣ ਭਰਾ ਜਿਹੜਾ ਇਹ ਮਠਿਆਈ ਘਰੇ ਹੀ ਤਿਆਰ ਕਰ ਸਕੇ। ਦੁਨੀਆ ਦੀ ਸਭ ਤੋਂ ਮਹਿੰਗੀ ਮਠਿਆਈ ਮੰਨੀ ਗਈ ਆ ਦੋਸਤੋ। ਦੇਖੋ ਕਿ ਚਾਸਨੀ ਦੀ ਜਿਹੜੀ ਤਾਰ ਆ ਗਈ ਆਪਣੀ, ਉਹ ਬਣਨ ਲੱਗ ਗਈ। ਜਦੋਂ ਆਪਾਂ ਇਹਨੂੰ ਚੈੱਕ ਕਰਦੇ ਹਾਂ ਤਾਂ ਚਾਸਨੀ ਨੂੰ ਹੁਣ ਕਰਦੀ ਆਪਾਂ ਸਾਈਡ ਤੇ। ਉਦੋਂ ਬਾਅਦ ਦੋਸਤੋ ਹੁਣ ਆਪਾਂ ਹੁਣ ਦੋਸਤੋ ਆਪਾਂ ਇਹਨੂੰ ਸਾਈਡ ਤੇ ਕਰਕੇ ਤਿਆਰ ਕਰਨੀ ਹੈਗੀ ਰਾਬੜੀ। ਰਾਬੜੀ ਤਿਆਰ ਕਰਨ ਦੇ ਲਈ ਦੋਸਤੋ ਆਪਾਂ ਨੂੰ ਚਾਹੀਦਾ ਹੈਗਾ ਇੱਕ ਲੀਟਰ ਦੁੱਧ, ਵਧੀਆ ਫੈਟ ਵਾਲਾ ਦੁੱਧ ਹੋਵੇ ਦੋਸਤੋ। ਇੱਕ ਲੀਟਰ ਦੁੱਧ ਉਸੇ ਲੋਂਡੇ ਦੇ ਵਿੱਚ ਹੀ ਆਪਾਂ ਇਹਨੂੰ ਚੰਗੀ ਤਰ੍ਹਾਂ ਗਰਮ ਕਰਨਾਗਾ ਤੇ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹੋ, ਕਿਉਂਕਿ ਮੋਟੇ ਲੋਂਡੇ ਦੇ ਵਿੱਚ ਇਹ ਦੁੱਧ ਆ ਜਿਹੜਾ ਇਹਦੇ ਨਾਲ ਨਹੀਂ ਲੱਗੇਗਾ, ਨਹੀਂ ਉਹ ਹੋਵੇਗਾ। ਤੇ ਇਹਦੇ ਵਿੱਚ ਪੰਜਾਹ ਗ੍ਰਾਮ ਪਾਉਣੀ ਆ ਆਪਾਂ ਚੀਨੀ। ਜੇਕਰ ਤੁਸੀਂ ਸ਼ੂਗਰ ਆਗਾ, ਸ਼ੂਗਰ ਦੀ ਕੋਈ ਪ੍ਰੋਬਲਮ ਆ, ਤਾਂ ਚੀਨੀ ਆ ਜਿਹੜੀ ਤੁਸੀਂ ਢਾਈ ਸੌ ਗ੍ਰਾਮ ਵੀ ਕਰ ਸਕਦੇ ਹੋਗੇ, ਨਹੀਂ ਤੁਸੀਂ ਪੰਜਾਹ ਗ੍ਰਾਮ ਪਾ ਕੇ ਤਾਂ ਵਧੀਆ ਟੇਸਟ ਆ ਜਿਹੜਾ ਉਹ ਮਿਲੇਗੀ ਮਿਲੇਗਾ। ਪੰਜਾਹ ਗ੍ਰਾਮ ਚੀਨੀ ਪਾਉਣੀ ਆ ਦੋਸਤੋ ਤੇ ਚੰਗੀ ਤਰ੍ਹਾਂ ਇਹਨੂੰ ਹਿਲਾਉਂਦੇ ਰਹਿਣਾ ਆਪਾਂ, ਚੰਗੀ ਤਰ੍ਹਾਂ ਇਹਨੂੰ ਉਬਾਲਾ ਦੇਣਾਗਾ। ਇਹ ਸਿਰਫ ਤਿੰਨ ਚਾਰ ਮਿੰਟਾਂ 'ਚ ਹੀ ਬਣ ਜਾਵੇਗੀ। ਉਸ ਤੋਂ ਬਾਅਦ ਤਿੰਨ ਬ੍ਰੈਡ ਲੈ ਲੈਣੇ ਨੇ ਦੋਸਤੋ ਆਪਾਂ। ਤਿੰਨ ਬ੍ਰੈਡ ਲੈ ਕੇ ਉਹਨਾਂ ਦੀ ਸਾਈਡਾਂ ਤੋਂ ਉਹਨਾਂ ਨੂੰ ਕੱਟ ਕਰਕੇ ਉਸ ਤੋਂ ਬਾਅਦ ਇਹ ਬ੍ਰੈਡਾਂ ਨੂੰ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਇਹਨਾਂ ਦਾ ਪਾਊਡਰ ਬਣਾ ਕੇ ਇਹਦੇ ਵਿੱਚ ਪਾ ਦੇਣਾਗਾ। ਤੇ ਪਾਊਡਰ ਜਦੋਂ ਮਿਕਸੀ ਨਾਲ ਬਣਾ ਲਿਆਂਦਾ ਆਪਾਂ, ਇਹਦੇ ਵਿੱਚ ਪਾ ਕੇ ਇਹਦੇ ਵਿੱਚ ਕੜਛੀ ਮਾਰੋ, ਇਹਨੂੰ ਚੰਗੀ ਤਰ੍ਹਾਂ ਹਿਲਾਈ ਚਲੋ। ਦੇਖੋ ਕਿੰਨਾ ਗਾੜਾ ਹੋਣਾ ਸ਼ੁਰੂ ਹੋ ਗਿਆ ਤੇ ਆਪਣੀ ਜਿਹੜੀ ਰਾਬੜੀ ਆ ਉਹ ਬਣਨੀ ਤਿਆਰ ਹੋ ਚੁੱਕੀ ਹੈਗੀ। ਤੇ ਇਹਨੂੰ ਜ਼ਿਆਦਾ ਬਾਹਲਾ ਸੇਕ ਨਹੀਂ ਲੱਗਦਾ ਹੈਗਾ। ਉਦੋਂ ਬਾਅਦ ਆਪਾਂ ਦੋਸਤੋ ਲੈਣਾ ਸੌ ਗ੍ਰਾਮ ਖੋਆ। ਖੋਏ ਦਾ ਚੰਗੀ ਤਰ੍ਹਾਂ ਦੋਸਤੋ ਆਪਾਂ ਕੱਦੂਕਸ ਕਰਕੇ ਪਾਉਣਾਗਾ, ਬਰੀਕ ਕਰਕੇ ਕ੍ਰੈਸ ਕਰਕੇ ਇਹਨੂੰ ਚੰਗੀ ਤਰ੍ਹਾਂ ਖੋਏ ਨੂੰ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਮੈਲਟ ਕਰੋ ਦੋਸਤੋ। ਇਹ ਇੱਕ ਲੀਟਰ ਦੁੱਧ ਦਾ ਚਾਰ ਸੌ ਗ੍ਰਾਮ ਆਪਣੀ ਰਾਬੜੀ ਤਿਆਰ ਹੋਊਗੀ। ਇੱਕ ਲੀਟਰ ਦੁੱਧ ਤੋਂ ਚਾਰ ਸੌ ਗ੍ਰਾਮ ਰਾਬੜੀ ਹੈ ਜਿਹੜੀ ਇਹ ਆਪਣੀ ਤਿਆਰ ਹੋਣੀ ਹੈਗੀ, ਕਿਉਂਕਿ ਹੁਣ ਰਾਬੜੀ ਆਪਣੀ ਜਮਾ ਰੈਡੀ ਹੋ ਚੁੱਕੀ ਹੈਗੀ। ਆਪਾਂ ਇਹਨੂੰ ਹੁਣ ਇੱਕ ਭਾਂਡੇ 'ਚ ਅਲੱਗ ਕੱਢ ਕੇ ਰੱਖ ਦਿੰਨੇ ਆ। ਰਾਬੜੀ ਆਪਣੀ ਤਿਆਰ ਆ ਤੇ ਇਹਨੂੰ ਭਾਂਡੇ 'ਚ ਆਪਾਂ ਅਲੱਗ ਠੰਡੀ ਕਰਨੀ ਰੱਖ ਦਿੰਨੇ ਆ ਇੱਕ। ਤੇ ਹੁਣ ਉਦੋਂ ਬਾਅਦ ਆਪਾਂ ਗੇਵਰ ਦਾ ਬਣਾਉਣਾਗਾ ਪੇਸਟ। ਪੇਸਟ ਬਣਾਉਣ ਦੇ ਲਈ ਆਪਾਂ ਨੂੰ ਸੌ ਗ੍ਰਾਮ ਦੇਸੀ ਘੀ, ਉਦੋਂ ਬਾਅਦ ਚਾਰ ਸੌ ਗ੍ਰਾਮ ਮੈਦਾ। ਸੌ ਗ੍ਰਾਮ ਦੇਸੀ ਘੀ ਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਪਾ ਲੈਣਾਗਾ, ਇਹਨੂੰ ਗਰਮ ਕਰਕੇ ਚੰਗੀ ਤਰ੍ਹਾਂ ਦੋਸਤੋ ਉਦੋਂ ਬਾਅਦ ਇਹਨੂੰ ਬਰਫ਼ ਦੇ ਨਾਲ ਆਪਾਂ ਠੰਡਾ ਕਰਨਾਗਾ। ਬਰਫ਼ ਦੇ ਨਾਲ ਜਿਉਂ-ਜਿਉਂ ਆਪਾਂ ਇਹਨੂੰ ਠੰਡਾ ਕਰੀ ਚੱਲਾਂਗੇ, ਇਹ ਚੰਗੀ ਤਰ੍ਹਾਂ ਕ੍ਰੈਸ਼ ਹੁੰਦਾ ਤੁਰਿਆ ਜਾਵੇਗਾ। ਤੇ ਇਹਦੀ ਜਿਹੜੀ ਜਦੋਂ ਇਹ ਕ੍ਰੈਸ਼ ਹੋਵੇਗਾ ਨਾ, ਇਹਦੇ ਵਿੱਚ ਜਿਹੜੀ ਗੰਢ ਜਾਂ ਕੋਈ ਡਲੀ ਜੀ ਹੋਵੇਗੀ ਉਹ ਜਮਾ ਬਿਲਕੁਲ ਹੀ ਪੀਸੀ ਜਾਵੇਗੀ, ਆਟੇ ਵਾਂਗੂ ਜਮਾ ਜਿਵੇਂ ਬੁੜੀਆਂ ਆਟਾ ਗੁੰਨਦੀਆਂ ਹੁੰਦੀਆਂ ਨੇ ਉਦਾਂ ਉਹ ਹੋ ਜਾਵੇਗਾ। ਬਰਫ਼ ਨਾਲ ਤੁਸੀਂ ਦੇਖੋ ਇਹਨੂੰ ਆਪਾਂ ਚੰਗੀ ਤਰ੍ਹਾਂ ਕ੍ਰੈਸ਼ ਕਰਤਾ, ਇਹਦੇ ਵਿੱਚ ਕੋਈ ਵੀ ਦਾਣਾਦਾਰ ਜਾਂ ਨਹੀਂ ਰਹਿਣ ਦਿੱਤਾ, ਕਿਉਂਕਿ ਆਪਾਂ ਨੂੰ ਦਾਣਾਦਾਰ ਨਹੀਂ ਚਾਹੀਦਾ, ਆਪਾਂ ਨੂੰ ਤਾਂ ਬਿਲਕੁਲ ਦੁੱਧ ਵਾਂਗੂ ਪੇਸਟ ਇਹਦਾ ਬਣਨਾ ਚਾਹੀਦਾਗਾ। ਤਾਂ ਇਹ ਆਪਾਂ ਬਰਫ਼ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਤਿਆਰ ਕਰ ਲਿਆ। ਤੇ ਉਦੋਂ ਬਾਅਦ ਆਪਾਂ ਇਹਦੇ ਵਿੱਚ ਪਾ ਲੈਣਾਗਾ ਥੋੜਾ ਜਿਹਾ ਮੈਦਾ। ਜਿਹੜਾ ਆਪਾਂ ਚਾਰ ਸੌ ਗ੍ਰਾਮ ਮੈਦਾ ਲੈਤਾ ਹੈਗਾ, ਉਹਦੇ ਵਿੱਚੋਂ ਥੋੜਾ ਥੋੜਾ ਕਰਕੇ ਮੈਦਾ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਇਹਦਾ ਘੋਲ ਆ ਜਿਹੜਾ ਉਹ ਤਿਆਰ ਕਰੀ ਜਾਣਾਗਾ। ਦੋਸਤੋ, ਵੀਡੀਓ ਨੂੰ ਵੀ ਨਾਲੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ, ਹਰ ਇੱਕ ਭੈਣ ਭਰਾ ਨੂੰ ਵੀਡੀਓ ਇਹ ਅੱਗੇ ਵੱਧ ਤੋਂ ਵੱਧ ਜਰੂਰ ਸ਼ੇਅਰ ਕਰੋ। ਦੁਨੀਆ ਦੀ ਸਭ ਤੋਂ ਮਹਿੰਗੀ ਮਠਿਆਈ ਹੈਗੀ ਜਿਹੜੀ ਉਹ ਗੇਵਰ ਮਠਿਆਈ ਹੋਈ ਆ ਦੋਸਤੋ। ਇਹ ਬਹੁਤ ਜ਼ਿਆਦਾ ਮਹਿੰਗੀ ਮਿਲਦੀ ਆ ਤੇ ਆਰਡਰ ਤੇ ਹੀ ਤਿਆਰ ਕਰਵਾਉਣੀ ਪੈਂਦੀ ਆ। ਇਹ ਐ ਨਹੀਂ ਹੈਗਾ ਵੀ ਆਪਾਂ ਕਿਸੇ ਵੀ ਸਵੀਟਸ ਹੋਟਲ 'ਚ ਵਗ ਜਾਂਗੇ ਤਾਂ ਆਪਾਂ ਨੂੰ ਉੱਥੇ ਰੈਡੀ ਮਿਲੇਗੀ, ਤਿਆਰ ਬਰ ਤਿਆਰ ਮਿਲੇਗੀ। ਤਾਂ ਇਸੇ ਲਈ ਤੁਸੀਂ ਇਸ ਮਠਿਆਈ ਨੂੰ ਘਰ ਦੇ ਵਿੱਚ ਹੀ ਆਪਣੇ ਤਿਆਰ ਕਰ ਸਕਦੇ ਹੋ। ਸਾਰਾ ਤੁਹਾਨੂੰ ਨੁਕਤਾ ਜਿਹੜਾ ਅਸੀਂ ਦੱਸੀ ਜਾ ਰਹੇ ਹਾਂਗੇ, ਕੱਲੀ ਕੱਲੀ ਗੱਲ ਆ ਜਿਹੜੀ ਉਹ ਤੁਸੀਂ ਨੋਟ ਕਰੀ ਚੱਲੋ। ਤੇ ਹੁਣ ਆਪਾਂ ਜਿਹੜਾ ਬਾਕੀ ਦਾ ਅਸੀਂ ਸਾਰੇ ਦਾ ਸਾਰਾ ਮੈਦਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਘੋਲ ਨੂੰ ਆਪਾਂ ਹਿਲਿਆ ਕਰ ਰਹੇ ਨੇਗੇ। ਦੇਖ ਸਕਦੇ ਹੋ ਤੁਸੀਂ ਜਿਸ ਤਰ੍ਹਾਂ ਅਸੀਂ ਕਰੀ ਜਾਂਦੇ ਹਾਂ, ਇਸੇ ਤਰੀਕੇ ਨਾਲ ਕਰਨਾ ਦੋਸਤੋ ਤੁਸੀਂ। ਇਹ ਨਾ ਹੋਵੇ ਵੀ ਪਾਣੀ ਹੈ ਜਿਹੜਾ ਤੁਸੀਂ ਜ਼ਿਆਦਾ ਜਾਂ ਘੱਟ ਪਾਈ ਜਾਵੋ ਹਨਾ। ਤਾਂ ਇਹਨੂੰ ਆਪਾਂ ਥੋੜਾ ਜਿਹਾ ਪਾਣੀ ਹੋਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਪਤਲਾ ਆਪਾਂ ਕਰ ਲੈਣਾਗਾ। ਇਹਦਾ ਜਮਾ ਦੁੱਧ ਵਾਂਗੂ ਲਿਕੁਇਡ ਬਣਾ ਲੈਣਾ ਇਹਦਾ ਚੰਗੀ ਤਰ੍ਹਾਂ। ਤਾਂ ਦੇਖੋ ਜਿਹੜੀਆਂ ਗੰਢਾਂ ਨੇਗੀਆਂ, ਕੋਈ ਗੰਢ ਦੀ ਪਰਤ ਬਣੀ ਸੀ ਮੈਦੇ ਦੀ ਦੀ ਉਹ ਸਾਰੀਆਂ ਹੀ ਆਪਾਂ ਖਤਮ ਕਰਤੀਆਂ ਤੇ ਇਹਦਾ ਘੋਲ ਆ ਜਿਹੜਾ ਪੂਰਾ ਪਤਲਾ ਕਰ ਲੈਣਾ। ਦੇਖੋ ਜਿੰਨਾ ਅਸੀਂ ਪਤਲਾ ਘੋਲ ਬਣਾਇਆਗਾ ਚਾਰ ਸੌ ਗ੍ਰਾਮ ਮੈਦੇ ਦਾ, ਇਦਾਂ ਹੀ ਤੁਸੀਂ ਘੋਲ ਆ ਜਿਹੜਾ ਇਹਦਾ ਬਣਾ ਲੈਣਾਗਾ। ਤੇ ਇਹ ਆਪਣਾ ਘੋਲ ਜਮਾ ਰੈਡੀ ਹੋਇਆ ਪਿਆਗਾ, ਤੁਸੀਂ ਦੇਖ ਲਓ ਇਹਦੀ ਜਿਹੜੀ ਇਹਨੂੰ ਹੁਣ ਆਪਾਂ ਇਦੂ ਬਾਅਦ ਇੱਕ ਚਾਹ ਪੁਣਨੀ ਦੇ ਨਾਲ, ਛਾਨਣੀ ਦੇ ਨਾਲ ਇਹਨੂੰ ਆਪਾਂ ਪੁਣ ਲੈਣਾਗਾ, ਕਿਉਂਕਿ ਜਿਹੜੀ ਕੋਈ ਇਹਦੇ ਵਿੱਚ ਘੀ ਦੀ ਕੋਈ ਗੰਢ ਵਗੈਰਾ ਰਹੀ ਹੋਊਗੀ ਜਾਂ ਮੈਦੇ ਦੀ ਰਹੀ ਹੋਊਗੀ ਉਹ ਬਾਹਰ ਨਿਕਲ ਜਾਵੇਗੀ। ਤੇ ਉਸ ਤੋਂ ਬਾਅਦ ਆਪਾਂ ਇੱਕ ਨਿੰਬੂ ਲੈ ਕੇ, ਇੱਕ ਨਿੰਬੂ ਨੂੰ ਤੁਸੀਂ ਕੱਟ ਕੇ ਦੋਸਤੋ ਇਹਦੇ ਵਿੱਚ ਪਾ ਲੈਣਾ, ਕਿਉਂਕਿ ਜਿਹੜਾ ਇਹਦੇ ਨਿੰਬੂ ਪਾਉਣ ਦੇ ਨਾਲ ਆ ਇਹਦਾ ਖਟਾਸ ਬਣ ਜਾਗਾ, ਉਹ ਬਹੁਤ ਹੀ ਜ਼ਿਆਦਾ ਘੈਂਟ ਲੱਗਦਾ ਹੁੰਦਾ ਖਾਣ ਦੇ ਵਿੱਚ।
ਤਾਂ ਕਰਕੇ ਆਪਾਂ ਇਹਦੇ ਵਿੱਚ ਨਿੰਬੂ ਹੈਗਾ ਜਿਹੜਾ ਉਹ ਪਾਇਆ। ਤੇ ਉਦੋਂ ਬਾਅਦ ਇਹਨੂੰ ਠੰਡੇ ਪਾਣੀ ਦੇ ਵਿੱਚ ਰੱਖਣਾ। ਠੰਡਾ ਪਾਣੀ ਕਿਸੇ ਬਰਤਨ ਦੇ ਵਿੱਚ ਪਾ ਕੇ ਨਾ, ਤੇ ਇਹਨੂੰ ਇਹਦੇ ਵਾਲਾ ਬਰਤਨ ਆ ਜਿਹੜਾ ਇਹ ਗੇਵਰ ਦਾ ਪੇਸਟ ਜਿਹੜੇ ਬਰਤਨ 'ਚ ਤਿਆਰ ਕੀਤਾ, ਉਹ ਬਰਤਨ ਨੂੰ ਠੰਡੇ ਪਾਣੀ 'ਚ ਰੱਖ ਦਿਓ। ਤੇ ਹੁਣ ਜਿਹੜਾ ਲੋਂਡਾ ਗਾ ਉਹਨੂੰ ਗੈਸ ਦੇ ਉੱਪਰ ਧਰੋ। ਜੇਕਰ ਤੁਹਾਡੇ ਕੋਲ ਕੋਈ ਆਹ ਗੋਲ ਜਿਹਾ ਹੈਗਾ ਤਾਂ ਦਾ ਵਰਤ ਲਓ, ਨਹੀਂ ਰਹਿਣ ਦਿਓ। ਤਾਂ ਜਦੋਂ ਪੂਰਾ ਗਰਮ ਘਿਓ ਹੋਇਆ ਤਾਂ ਥੋੜਾ ਥੋੜਾ ਕਰਕੇ ਗਰਮ ਤੇਲ ਦੇ ਵਿੱਚ, ਦੇਸੀ ਘੀ ਦੇ ਵਿੱਚ ਹੀ ਬਣਾ ਰਹੇ ਹਾਂ ਦੋਸਤੋ। ਜੇਕਰ ਤੁਹਾਡੇ ਕੋਲ ਦੇਸੀ ਘੀ ਨਹੀਂ ਹੈਗਾ ਤਾਂ ਰਿਫਾਈਂਡ ਵਰਤ ਲਓ, ਕੋਈ ਚੱਕਰ ਨਹੀਂਗਾ, ਤੇ ਨਹੀਂ ਤਾਂ ਜ਼ਿਆਦਾਤਰ ਇਹ ਗੇਵਰ ਗੇਸੀ ਦੇਸੀ ਘੀ ਦੇ ਵਿੱਚ ਹੀ ਤਿਆਰ ਹੁੰਦਾਗਾ। ਤਾਂ ਥੋੜਾ ਥੋੜਾ ਕਰਕੇ ਆਪਾਂ ਗੇਵਰਾ ਜਿਹੜਾ ਉਹਦਾ ਪੇਸਟ ਆ ਗੇਵਰ ਦਾ, ਉਹ ਪਾਉਣਾ ਸ਼ੁਰੂ ਕਰ ਦੇਣਾਗਾ ਇਹਦੇ ਵਿੱਚ। ਤਾਂ ਤੁਸੀਂ ਦੇਖੋ ਵੀ ਹੁਣ ਜਿਹੜਾ ਇਹਦੇ ਦਾਣੇਦਾਰ ਹੈਗਾ, ਜਾਲੀਦਾਰ ਬਣਨਾ ਦੇਖੋ ਉਹਦੇ ਵਿੱਚ ਤਿਆਰ ਹੋ ਚੁੱਕਿਆ ਹੈਗਾ। ਦੇਖ ਸਕਦੇ ਹੋ ਤੁਸੀਂ ਜਿਹੜੀ ਇਹਦੀ ਬਣਾਵਟ ਆ ਗਈ, ਬਣਤਰ ਆ ਗਈ, ਕਿੰਨੀ ਸੋਹਣੀ ਲੱਗਦੀ ਹੈਗੀ। ਇਸੇ ਬਣਤਰ ਦਾ ਹੀ ਮੁੱਲ ਹੈਗਾ ਤੇ ਇੰਨਾ ਕੀ ਇਹ ਇਹਦੇ ਉੱਤੇ ਸਮਾਂ ਲੱਗਦਾਗਾ, ਜਿਹਦੇ ਕਰਕੇ ਇਹ ਦੋਸਤੋ ਬਹੁਤ ਜ਼ਿਆਦਾ ਮਹਿੰਗਾ ਮਿਲਦਾਗਾ। ਪੰਜ ਛੇ ਹਜ਼ਾਰ ਰੁਪਏ ਕਿਲੋ ਦੇ ਹਿਸਾਬ ਨਾਲ ਇਹਦਾ ਰੇਟ ਹੈਗਾ। ਤੇ ਆਪਾਂ ਸਾਈਡਾਂ ਤੋਂ ਇਹ ਥੋੜਾ ਜਿਹਾ ਰੜਨ ਲੱਗ ਗਿਆ ਸੀ, ਉਧਰਲੀ ਸਾਈਡ ਆਪਾਂ ਥੋੜਾ ਥੋੜਾ ਠੰਡਾ ਜਿਹੜਾ ਘਿਓ ਪਿਆ ਸੀ ਆਪਣੇ ਕੋਲੇ ਉਹ ਪਾਤਾ, ਤੇ ਇਹਦੇ ਉੱਪਰ ਚਮਚੇ ਦੀ ਸਹਾਇਤਾ ਨਾਲ ਘਿਓ ਆ ਜਿਹੜਾ ਉਹ ਇਹਦੇ ਉੱਪਰ ਛਿੜਕ ਦੇਣਾਗਾ, ਵਿੱਚੋਂ ਹੀ ਕੜਾਹੀ ਦਿਓ ਤੇ ਇਹਨੂੰ ਚੰਗੀ ਤਰ੍ਹਾਂ ਰਾੜ ਲੈਣਾਗਾ। ਇਹਦਾ ਕਲਰ ਆ ਜਿਹੜਾ ਉਹ ਨੋਟ ਕਰ ਲਓ ਵੀ ਕਿਸ ਤਰ੍ਹਾਂ ਦਾ ਕਲਰ ਆ। ਦੇਖੋ ਗੋਲਡਨ ਬਰਾਊਨ ਜਦੋਂ ਬਣ ਗਿਆ ਕਲਰ, ਤੇ ਦੋਨੇ ਸਾਈਡਾਂ ਦੇਖੋ ਦੋਸਤੋ ਕਿੰਨੀਆਂ ਘੈਂਟ ਹੋ ਗਈਆਂ। ਤੇ ਇਹਨੂੰ ਹੁਣ ਇਹਦੇ ਵਿੱਚੋਂ ਆਪਾਂ ਚਮਚੇ ਦੇ ਨਾਲ ਹੀ ਬਾਹਰ ਕੱਢ ਲੈਣਾਗਾ ਤੇ ਇਹਨੂੰ ਨਿਚੋੜ ਲੈਣਾਗਾ। ਜਿਹੜਾ ਇਹਦਾ ਘੀ ਇਹਦੇ ਵਿੱਚ ਹੈਗਾ ਉਹ ਜਿਹੜਾ ਕੜਾਈਏ ਦੇ ਵਿੱਚ ਹੀ ਘੀ ਹੈ ਉਹ ਚੰਗੀ ਤਰ੍ਹਾਂ ਨੁੱਚੜ ਜਾਵੇ। ਤੇ ਉਦੋਂ ਬਾਅਦ ਜੇਕਰ ਤੁਸੀਂ ਛੋਟਾ ਸਾਈਜ਼ ਦਾ ਤਿਆਰ ਕਰਨਾ ਚਾਹੁੰਦੇ ਹੋ ਤਾਂ ਆਪਾਂ ਹੁਣ ਲੈ ਲਿਆ ਜੀ ਇਹ ਚਾਹ ਵਾਲਾ ਟੋਕੀਆ, ਜਿਹੜਾ ਚਾਹ ਵਾਲਾ ਆਪਣਾ ਬਰਤਨ ਹੁੰਦਾਗਾ ਉਹ ਬਰਤਨ ਲੈ ਲਿਆ ਆਪਾਂ। ਹੁਣ ਉਸ ਬਰਤਨ ਦੇ ਵਿੱਚ ਥੋੜਾ ਥੋੜਾ ਕਰਕੇ ਕੜਛੀ ਦੇ ਨਾਲ ਜਿਹੜਾ ਪੇਸਟ ਹੈਗਾ ਉਹ ਵਿੱਚ ਪਾਈ ਜਾਂਦੇ ਹੈਗੇ। ਤੇ ਤੁਸੀਂ ਦੇਖੋ ਜਦੋਂ ਇਹਦੇ ਬੁਲਬੁਲੇ ਜੇ ਬਣਦੇ ਨੇਗੇ, ਇੱਕ ਦਾ ਉਬਾਲਾ ਜਿਹਾ ਮਾਰਦਾ, ਇਹ ਉਬਾਲੇ ਦਾ ਹੀ ਮੁੱਲ ਆ ਦੋਸਤੋ। ਇਹਦਾ ਖਾਣ ਦਾ ਜਿਹੜਾ ਟੇਸਟ ਆ, ਜਦੋਂ ਤੁਸੀਂ ਇੱਕ ਵਾਰ ਖਾ ਲਿਆ ਤਾਂ ਤੁਸੀਂ ਹਰ ਰੋਜ਼ ਹੀ ਕਿਹਾ ਕਰੋਗੇ ਯਾਰ ਗੇਵਰ ਹੀ ਖਾਣਾ, ਗੇਵਰ ਹੀ ਖਾਣਾ। ਇੰਨੀ ਵਧੀਆ ਮਠਿਆਈ ਬਣਦੀ ਹੈ ਇਹ, ਤਾਂਹੀਓ ਇੰਨੀ ਜ਼ਿਆਦਾ ਮਹਿੰਗੀ ਹੈ। ਇਹਦਾ ਵੱਡੇ ਵੱਡੇ ਤਕੜੇ ਤਕੜੇ ਅਮੀਰ ਲੋਕ ਹੀ ਖਾਂਦੇ ਨੇ ਇਸ ਮਠਿਆਈ ਨੂੰ। ਦੇਖੋ ਆਪਾਂ ਤਿੰਨ ਸਾਈਜ਼ਾਂ ਦੇ ਵਿੱਚ ਇਹ ਤਿਆਰ ਕੀਤਾ ਸੀਗਾ ਤੇ ਆਪਣਾ ਇਹ ਬਿਲਕੁਲ ਰੈਡੀ ਹੋ ਗਿਆ। ਹੁਣ ਇੱਕ ਬਰਤਨ ਦੇ ਵਿੱਚ ਇਹਨੂੰ ਰੱਖ ਕੇ ਇਹਦੇ ਉੱਤੇ ਜਿਹੜੀ ਆਪਾਂ ਜਿਹੜੀ ਚਾਸਨੀ ਤਿਆਰ ਕੀਤੀ ਹੈਗੀ ਖੰਡ ਦੀ, ਉਹ ਚਾਸਨੀ ਇਹਦੇ ਉੱਤੇ ਪਾਉਣੀ ਆ ਆਪਾਂ, ਨਾ ਕਿ ਇਹ ਚਾਸਨੀ ਦੇ ਵਿੱਚ ਡੁਬੋਣਾਗਾ, ਕਿਉਂਕਿ ਜਿਹੜੀ ਬਾਕੀ ਦੀ ਚਾਸਨੀ ਹੋਊਗੀ ਉਹ ਨੀਚੇ ਬਰਤਨ ਦੇ ਵਿੱਚ, ਉਹ ਪ੍ਰਾਂਤ ਦੇ ਵਿੱਚ ਜਾਈ ਜਾਊਗੀ। ਉਦੋਂ ਬਾਅਦ ਆਪਾਂ ਦੂਸਰਾ ਪੀਸ ਧਰ ਲਿਆ, ਉਹਦੇ ਉੱਪਰ ਵੀ ਕੜਛੀ ਦੀ ਸਹਾਇਤਾ ਦੇ ਨਾਲ ਆਪਾਂ ਜਿਹੜੀ ਚਾਸਨੀ ਹੈਗੀ ਉੱਪਰ ਇਹਦੇ ਪਾ ਦਿੱਤੀ ਗਈ ਹੈਗੀ। ਤਾਂ ਦੇਖੋ ਵੀ ਐ ਜਿਹੜੀ ਉੱਪਰਲੇ ਦਾ ਉਹ ਉਦੋਂ ਨੀਚੇ ਜਾਈ ਜਾਊਗੀ ਚਾਸਨੀ, ਤੇ ਉਦੋਂ ਨੀਚਲੇ ਦੀ ਤਿੰਨ ਨੰਬਰ ਤੇ ਜਾਈ ਜਾਊ ਚਾਸਨੀ, ਤੇ ਜਿਹੜੀ ਜਮਾ ਵੱਧ ਜੂਗੀ ਚਾਸਨੀ ਉਹ ਜਮਾ ਬਿਲਕੁਲ ਨੀਚੇ ਜਾਈ ਜਾਊਗੀ। ਜਦੋਂ ਚਾਸਨੀ ਆ ਜਿਹੜੀ ਦੋਸਤੋ ਠੰਡੀ ਕਰਕੇ ਪਾਉਣੀ ਆ, ਠੰਡੀ ਚਾਸਨੀ ਪਾਉਣੀ ਆ, ਨਾ ਕਿ ਗਰਮ ਗਰਮ ਚਾਸਨੀ ਪਾ ਦੋ ਇਹਦੇ ਉੱਤੇ, ਫਿਰ ਤਾਂ ਬਿਲਕੁਲ ਖਰਾਬ ਹੋ ਜਾਵੇਗਾ। ਜੇ ਕਈ ਦਿਨਾਂ ਲਈ ਰੱਖਣਾਗਾ ਤਾਂ ਇਹਨੂੰ ਸਟੋਰ ਕਰਕੇ ਰੱਖ ਲਵੋ ਦੋਸਤੋ। ਤੇ ਉਸ ਤੋਂ ਬਾਅਦ ਜਿਹੜੀ ਆਪਣੀ ਰਾਬੜੀ ਹੈਗੀ, ਰਾਬੜੀ ਇਹਦੇ ਉੱਪਰ ਪਾਵਾਂਗੇ ਆਪਾਂ। ਰਾਬੜੀ ਨੂੰ ਪਾ ਕੇ ਇਹਦੇ ਉੱਪਰ ਤੇ ਚਮਚੇ ਨਾਲ ਉਹਨੂੰ ਸੈੱਟ ਕਰਕੇ ਤੁਸੀਂ ਦੇਖੋ ਵੀ ਹੁਣ ਇਹਦਾ ਕਲਰ ਆ ਕਿੰਨਾ ਘੈਂਟ ਬਣ ਗਿਆ, ਡਿਜ਼ਾਈਨ ਕਿੰਨਾ ਘੈਂਟ ਆ। ਤੇ ਫਿਰ ਉਸ ਤੋਂ ਬਾਅਦ ਦੋਸਤੋ ਪਿਸਤਾ, ਬਦਾਮ, ਕਾਜੂ, ਇਹ ਜਿਹੜਾ ਡਰਾਈ ਫਰੂਟ ਆ ਤੁਸੀਂ ਇਹਦੇ ਉੱਪਰ ਲਗਾ ਸਕਦੇ ਹੋਗੇ।
ਡਰਾਈ ਫਰੂਟ ਲਗਾ ਕੇ, ਰਾਬੜੀ ਲਗਾ ਕੇ ਆਪਾਂ ਤਿੰਨੇ ਪੀਸ ਆ ਜਿਹੜੇ ਆਪਾਂ ਘਰ ਦੇ ਵਿੱਚ ਹੀ ਤਿਆਰ ਕਰ ਲਏ ਇੱਕ ਲੀਟਰ ਦੁੱਧ ਦੇ ਉੱਪਰੋਂ। ਦੇਖੋ ਕਿੰਨਾ ਕੁ ਆਪਣਾ ਇਹਦੇ ਉੱਤੇ ਖਰਚਾ ਆਇਆਗਾ, ਤੇ ਜੇਕਰ ਬਾਜ਼ਾਰ ਦੇ ਵਿੱਚੋਂ ਇਹੀ ਆਪਾਂ ਤਿਆਰ ਬਰ ਤਿਆਰ ਕਰਵਾ ਕੇ ਲਿਆਉਂਦੇ ਕਿਸੇ ਹੋਟਲ ਤੋਂ, ਬਹੁਤ ਜ਼ਿਆਦਾ ਮਹਿੰਗੀ ਮਿਲਣੀ ਸੀਗੀ। ਦੇਖੋ ਜਿਹੜੀ ਆਪਾਂ ਇਹ ਆਪਾਂ ਹੁਣ ਘਰ ਦੇ ਵਿੱਚ ਹੀ ਤਿਆਰ ਕਰ ਦਿੱਤੀ ਗਈ ਹੈ। ਦੋਸਤੋ, ਵੀਡੀਓ ਕਿੱਦਾਂ ਦੀ ਲੱਗੀ, ਵਿਚਾਰ ਆਪਣੇ ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਜਿਹੜੇ ਭਰਾਵਾਂ ਨੇ ਹਜੇ ਤੱਕ ਪੇਜ ਨਹੀਂ ਫੋਲੋ ਕੀਤਾਗਾ, ਵੀਡੀਓ ਦੇਖ ਕੇ ਵੀਡੀਓ ਅੱਗੇ ਸਕਰੋਲ ਕਰ ਦਿੰਦੇ ਹੋ ਦੋਸਤੋ, ਤਾਂ ਜਾਂਦੇ ਜਾਂਦੇ ਉੱਪਰ ਫੋਲੋਇੰਗ ਦਾ ਬਟਨ ਆ, ਪੇਜ ਨੂੰ ਕਰੋ ਫੋਲੋ। ਮਿਲਦੇ ਆ ਕਿਸੇ ਨਵੀਂ ਅਪਡੇਟ ਦੇ ਨਵੀਂ ਵੀਡੀਓ ਦੇ ਨਾਲ, ਦੇਵੋ ਇਜਾਜ਼ਤ, ਸਤਿ ਸ੍ਰੀ ਅਕਾਲ ਜੀ।